ہاں جی، ست سری اکال جی ساریاں نوں۔ SukhrajVlog ਤੁਹਾਡਾ ਸਵਾਗਤ ਆ। ਮੈਨੂੰ ਆਸ ਆ ਕਿ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਮੈਂ ਵੀ ਠੀਕ ਠਾਕ ਚੜ੍ਹਦੀ ਕਲਾ ਵਿੱਚ ਵਾਂ। ਤੇ ਮੈਂ ਅੱਜ ਆਇਆ ਵਾਂ ਜੀ ਪੈਲੀਆਂ ਵੱਲ ਜੀ ਸਾਗ ਲੈਣ, ਮੈਂ ਤੇ ਮੰਮੀ। ਤੇ ਸਾਗ ਹੈਗਾ ਸੀ ਕਿਸੇ ਦਾ, ਤੇ ਉਹ ਡੈਡੀ ਦਾ ਯਾਰ ਦੋਸਤ ਸੀ ਬਾਗਵਾਨੀਓਂ, ਤੇ ਉਹ ਬੜੇ ਚਿਰ ਦੇ ਡੇ ਸੀ ਕਹਿਣ ਕਿ ਸਾਗ ਲੈ ਜਾਓ, ਸਾਗ ਲੈ ਜਾਓ। ਤੇ ਤਾਂ ਕਰਕੇ ਫਿਰ ਅੱਜ ਆਪਾਂ, ਮੈਂ ਤੇ ਮੰਮੀ ਸਾਗ ਲੈਣ ਆਏ ਸੀ। ਤੇ ਬਾਕੀ ਤੁਹਾਨੂੰ ਆ ਇੱਧਰ ਦਾ ਜਿਹੜਾ ਮਾਹੌਲ ਚਾਲ ਆ, ਉਹ ਵੇਖ ਲਓ ਪਹਿਲੋਂ। ਸਾਰੇ ਪਾਸੇ ਪੈਲੀਆਂ ਹੀ ਪੈਲੀਆਂ ਹੀ ਆ, ਹਰਿਆਲੀ ਆ ਸਾਰੇ ਪਾਸੇ। ਤੇ ਆ ਜੀ ਉਹਨਾਂ ਦੀ ਬੰਬੀ, ਤੇ ਉਹ ਲੱਗਾ ਜੀ ਮੋਟਰਸਾਈਕਲ ਆਪਣਾ। ਤੇ ਮੰਮੀ ਡੇ ਆ ਸਾਗ ਤੋੜਨ, ਉਹ ਉੱਧਰ, ਉਹ ਮੰਮੀ ਸਾਗ ਡੇ ਤੋੜਨ। ਤੇ ਇਹ ਬੰਬੀ ਉਹਨਾਂ ਦੀ ਆ, ਤਾਂ ਅਲੱਗ ਅਲੱਗ ਜਿੰਨੀਆਂ ਪੈਲੀਆਂ ਤੇ ਇਹ ਵੀ ਉਹਨਾਂ ਦੀਆਂ ਹੀ ਆ। ਉਹ ਅਕੈਡਮੀ ਦੇ ਵਿੱਚ ਮੈਂ ਵੀ ਪੜ੍ਹਿਆ ਵਾਂ। 3 ਸਾਲ ਮੈਂ ਉੱਥੇ ਪੜ੍ਹਿਆ, ਉਹ ਕਿਹੜੀ ਅਕੈਡਮੀ 'ਚ, ਇੱਥੇ ਲਾਗੇ ਅਕੈਡਮੀ ਆ। ਇਹ ਅਕੈਡਮੀ 'ਚ ਮੈਂ ਵੀ ਪੜ੍ਹਦਾ ਰਿਹਾ, 3 ਸਾਲ ਇੱਥੇ ਲਾਏ ਆ। ਤੇ ਉਹ ਤੋਂ ਬਾਅਦ ਮੁੜ ਕੇ ਮੈਂ ਵੱਡੇ ਸਕੂਲੇ ਪੈ ਗਿਆ ਸੀ ਸਰਕਾਰੀ ਬਾਗੋਵਾਣੀ। ਤੇ ਇੱਧਰ ਮੰਮੀ ਡਈ ਆ ਸਾਗ ਤੋੜਨ। ਤੋੜ ਲਿਆ ਮੰਮੀ ਸਾਗ? ਹੈਂ? ਨਹੀਂ, ਕੋਈ ਵੀ ਨਹੀਂ ਗਾ। ਉੱਦਾਂ ਵੀਡੀਓ ਬਣਾਉਣ ਡਿਆ। ਵਾਹਵਾ ਹੀ ਆ ਸਾਗ, ਹੈ ਨਾ? ਉਹ ਹੈਗਾ ਜੀ ਸਾਡਾ ਪਿੰਡ। ਆਪਣੇ ਪਿੰਡ ਦੇ ਲਾਗੇ ਹੀ ਪੈਲੀਆਂ ਵਾ ਇਹਨਾਂ ਦੀਆਂ। ਬਾਜ, ਓ ਬਾਜ, ਕੀ ਕਰਨ ਡਿਆ ਵਾਂ? ਕਿੱਥੇ ਵੜਿਆ ਵਾਂ? ਕਿੱਥੇ ਵੜਿਆ ਵਾਂ? ਕਿੱਥੇ? ਇਹ ਕੀ ਆ? ਨਹੀਂ, ਨਹੀਂ, ਇਹ ਕੀ ਆ? ਘਰ ਵਾ ਤੇਰਾ? ਤੇਰਾ ਘਰ ਵਾ ਇਹ? ਅੱਛਾ, ਅੱਛਾ। ਘਰ ਤੇ ਬੜਾ ਵਧੀਆ ਬਣਾਇਆ ਤੂੰ ਤੇ, ਹੈਂ? ਹਾਂ ਬਾਜ, ਘਰ ਤੇ ਤੇਰਾ ਬੜਾ ਵਧੀਆ ਵਾ।
ਲੁਕ ਕੇ ਫੋਨ ਵੇਖਣ।
ایہہ گھر کیہدا وا؟ باجے دا کہ ہیں؟ کلے باجے دا ای آ کہ چاچو دا وی آ؟
چاچو دا ای آ۔
اچھا۔ چاچو دا تے باجے دا وا کلا، ہیں؟ ہے نا؟ ہور کسے دا نہیں نا؟ کی ڈیا ویکھن فون چ؟ فون چ کی ویکھن ڈیا وا؟ ہیں؟
فون ویکھن ڈیا واں۔
کی ڈیا ویکھن؟
فون۔
ਫੋਨ ਡਿਆ ਵੇਖਣ? ਹੈਂ? ਠੀਕ ਆ। ਇਹ ਕੀ ਬਣ ਡਿਆ ਅੱਜ ਇੱਧਰ? ਹੈਂ? ਇਹ ਸਾਗ ਬਣ ਡਿਆ ਵਾ?
ਸਲਗਮ ਪਾਲਕ।
ਸਲਗਮ ਪਾਲਕ। ਠੀਕ ਆ। ਮੈਂ ਕਿਹਾ ਸਾਗ ਬਣ ਡਿਆ ਲੱਗਦਾ। ਸਾਗ ਧਰਿਆ ਵਾ। ਠੀਕ ਆ, ਇੱਧਰ ਕੀ ਆ? ਆਹ ਕੀ ਧਰਿਆ ਇੱਧਰ?
ਦਲੀਆ ਗਾਈਆਂ ਦਾ।
ਗਾਈਆਂ ਦਾ ਕਿ ਆਪਣਾ ਵਾ? ਵਾਹਵਾ ਸਵਾਦ ਈ ਬਣਾਇਆ ਲੱਗਦਾ ਹੈ।
ਗਾਈਂ ਦਾ।
ਪੂਰਾ ਲੱਗਦਾ ਸਵਾਦ ਵਾ। ਵਾਹਵਾ ਸਵਾਦ ਈ ਬਣਾਇਆ ਹੈ। ਬਾਸ਼ਨਾ ਤੇ ਬੜੀ ਵਧੀਆ ਆਉਣ ਡਈ ਆ।
ਬੂਥਾ ਏਡਾ ਬਣਾਇਆ ਹੋਣਾ ਜੁੜਿਆ ਕੇ।